ਲਓ ਵੀ ਕਹਿੰਦੇ ਖੇਡਾਂ ਵਤਨ ਪੰਜਾਬ ਦੀਆਂ ਜੀ ਸ਼ੁਰੂ ਹੋ ਚੁੱਕੀਆਂ ਨੇ। ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਇਹਨਾਂ ਖੇਡਾਂ ਦੇ ਵਿੱਚ ਵੀਰ ਬਣ ਕੇ ਇੱਕ ਗੇਮ ਹੋਰ ਐਡ ਕਰ ਦਿਓ, ਉਹਦਾ ਨਾਂ ਰੱਖ ਦੇ ਚੁਗਲੀਆਂ ਦੀ ਰਾਣੀ। ਜੇ ਆਪਾਂ ਇਹ ਖੇਡਾਂ ਓਲੰਪਿਕ ਦੇ ਵਿੱਚ ਐਡ ਕਰਾਉਣ 'ਚ ਕਾਮਯਾਬ ਹੋ ਗਏ, ਗੋਲਡ ਮੈਡਲ ਤਾਂ ਆਪਣੇ ਪੰਜਾਬ ਵਾਲੀਆਂ ਬੁੜੀਆਂ ਐਂ ਲਿਆ ਲਿਆ ਸਿੱਟਣਗੀਆਂ ਜਿਵੇਂ ਮੀਂਹ 'ਚ ਗੜੇ ਪੈਂਦੇ ਹੁੰਦੇ ਨੇ। ਕਿਉਂਕਿ ਜਦੋਂ ਨੂੰ ਗੋਰੀ ਨੇ ਪੋਨੀ ਜਿਹੀ ਲੋਟ ਕਰਕੇ ਐਂ ਕਹਿਣਾ, "My mother is very dangerous every day with for me," ਉਦੋਂ ਨੂੰ ਆਪਣੇ ਵਾਲਿਆਂ ਨੇ ਮੂੰਹ 'ਚ ਚੁੰਨੀ ਲੈ ਕੇ ਅੱਧੇ ਪਿੰਡ ਨੂੰ ਸਰਟੀਫਿਕੇਟ ਵੰਡ ਦੇਣੇ ਨੇ। ਕਿਉਂਕਿ ਇਹਨਾਂ ਦੀ ਪ੍ਰੈਕਟਿਸ ਬਹੁਤ ਜ਼ਿਆਦਾ ਹੈ, ਦਿਨ ਦੇ ਵਿੱਚ 10 ਘੰਟੇ ਇਹ ਇਸੇ ਕੰਮ ਤੇ ਰਹਿੰਦੀਆਂ ਨੇ। ਕਿਸੇ ਦਾ ਭੋਗ ਹੋਵੇ, ਵਿਆਹ ਹੋਵੇ, ਸ਼ਾਦੀ ਹੋਵੇ, ਇਹਨਾਂ ਨੇ ਰਿਹਰਸਲ ਕਰਦੇ ਰਹਿਣਾ ਹੈਗਾ। ਪਾਠੀ ਸਿੰਘ ਤਾਂ ਬੈਠਾ ਕਰੀ ਜਾਂਦਾ ਹੁੰਦਾ ਹੈ, "ਭਾਈ ਨਿੰਦਿਆ ਚੁਗਲੀ ਕਰਨਾ ਪਾਪ ਹੈ।" ਇਹ ਕਹਿਣਗੇ, "ਨਹੀਂ ਬਾਬਾ ਜੀ, ਸਾਨੂੰ ਸਭ ਕੁਝ ਮਾਫ ਹੈ।" ਨਾਲ ਤਾਂ ਜਲੇਬੀ ਦੀ ਪਲੇਟ ਭਰ ਲੈਣਗੇ, ਨਾਲੇ ਕਹੀ ਜਾਣਗੇ, "ਨੀ ਬਥੇਰਾ ਪੈਸਾ ਸੀ, ਕੀ ਅੱਗ ਲਾਇਆ ਲੱਗਦੀ ਸੀਗੀ, ਪਕੌੜੇ ਬਣਾ ਲੈਂਦੀ।" ਦੂਜੀ ਕਹੂ, "ਨੀ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦੀ ਨੂੰਹ ਬਾਹਲੀ ਤੇਜ਼ ਆ ਭੈਣੇ, ਉਹਨੇ ਨੀ ਕੁਛ ਕਰਨ ਦਿੱਤਾ।" ਲੈ ਮੈਂ ਸ਼ਰਤ ਲਾ ਕੇ ਇਹ ਗੱਲ ਕਹਿਣਾ ਕਿ ਦੋ ਜਾਣੇ ਨੂੰ ਇਕੱਠੇ ਨੂੰ ਨਹਿਰ 'ਚ ਧੱਕਾ ਦੇ ਦਿਓ, ਮਗਰੋਂ ਸਿੱਟ ਦਿਓ ਰੱਸਾ, ਇਹ ਰੱਸਾ ਨਹੀਂ ਫੜਦੀਆਂ ਹੈਗੀਆਂ। ਇਹ ਪਤਾ ਕੀ ਕਹਿਣਗੀਆਂ? "ਨੀ ਗੋਲੀ ਮਾਰ ਰੱਸੇ ਨੂੰ, ਤੈਨੂੰ ਐ ਪਤਾ ਫਲਾਣੇ ਦੀ ਨੂੰਹ ਰੁੱਸ ਕੇ ਗਈ ਹੋਈ ਹੈਗੀ।" ਅੱਛਾ, ਜਦੋਂ ਆਪਾਂ ਬੁੜੀਆਂ ਨੂੰ ਪਿੰਡ ਬਿਠਾ ਕੇ ਮੋਟਰਸਾਈਕਲ ਤੇ ਪਿੰਡ ਗਲੀ ਲੈ ਜਾਈਏ, ਪਤਾ ਕੀ ਕਹਿਣਗੀਆਂ? "ਵੀ ਮੁੰਡਿਆ ਹੌਲੀ ਚਲਾ ਵੀ, ਮੇਰੇ ਤਾਂ ਹੱਡ ਗੋਡੇ ਦੁਖਦੇ ਨੇ।" ਉਸੇ ਬੁੜੀ ਨੂੰ ਕਿਸੇ ਭੋਗ ਵਾਲੇ ਟੈਂਪੂ 'ਚ ਚਾੜ੍ਹ ਦੇ, ਇਹ ਨੈਣਾ ਦੇਵੀ ਵਾਲੀ ਪਹਾੜੀ ਤੋਂ ਸਿੱਟ ਦੇ, ਮੁੜ ਕੇ ਇਹਨਾਂ ਦੇ ਹੱਡ ਗੋਡੇ ਕਿੱਧਰ ਹੀ ਜਾਂਦੇ ਨੇ। ਲਓ ਵੀ ਕਹਿੰਦੇ ਖੇਡਾਂ ਵਤਨ ਪੰਜਾਬ ਦੀਆਂ ਜੀ ਸ਼ੁਰੂ ਹੋ ਚੁੱਕੀਆਂ ਨੇ। ਭਗਵੰਤ ਮਾਨ ਸਰਕਾਰ ਨੂੰ ਇੱਕ